ਵੀ ਕੰਟੈਂਟ ਸੀਗੀ। ਹੁਣ ਸਰਦਾਰ ਬਲਵਿੰਦਰ ਸਿੰਘ ਚਾਹਲ ਇਹ ਆਪਣਾ ਪਰਚਾ ਪੇਸ਼ ਕਰਨਗੇ, ਬਰਤਾਨਵੀ ਪੰਜਾਬੀ ਸਾਹਿਤ ਸਫ਼ਰ ਤੇ ਸੰਦਰਭ। ਬਰਤਾਨਵੀ ਪੰਜਾਬੀ ਸਾਹਿਤ ਦੀ ਆਪਣੇ ਆਪ ਦੇ ਵਿੱਚ ਆਇਡੈਂਟੀਟੀ ਹੈਗੀ ਹੈ, ਉਹਦੀ ਜਿਹੜੀ ਪੇਸ਼ਕਾਰੀ ਆ ਉਹ ਇਹਨਾਂ ਦੀ ਅੱਜ ਜ਼ਿੰਮੇਵਾਰੀ ਹੈ। ਬਲਵਿੰਦਰ ਹੁਣੀ ਸਾਹਿਤਕ ਖੇਤਰਾਂ ਦੇ ਵਿੱਚ ਜਾਣੇ ਪਛਾਣੇ ਆ, ਪੰਜਾਬ ਦੇ ਵਿੱਚ ਵੀ ਤੇ ਬਰਤਾਨੀਆ ਦੇ ਵਿੱਚ ਵੀ ਤੇ ਯੂਰਪ ਦੇ ਵਿੱਚ ਵੀ। ਵੈਸੇ ਇਹਨਾਂ ਦੇ ਪਰਿਵਾਰ ਨੂੰ ਆਪਾਂ ਪੰਜਾਹ ਸਾਲਾਂ ਤੋਂ ਜਾਣਦੇ ਹਾਂ, ਪਰ ਇਹਨਾਂ ਨੂੰ ਜ਼ਿਆਦਾ ਦਸ ਕੁ ਸਾਲਾਂ ਤੋਂ ਜਾਣਨ ਲੱਗੇ ਹਾਂ। ਤੇ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਆਰਗੇਨਾਈਜੇਸ਼ਨ ਵੀ, ਜਥੇਬੰਦਕ ਵੀ ਤੇ ਪ੍ਰਬੰਧਕ ਵੀ, ਉਹ ਬਹੁਤ ਵਧੀਆ ਹੈਗੀ ਆ। ਪਰ ਹੁਣ ਇਹਨਾਂ ਦਾ ਜਿਹੜਾ ਸੈਸ਼ਨ ਹੈ ਉਹ ਵੱਖਰੇ ਰੂਪ ਦੇ ਵਿੱਚ ਹੈ। ਸਾਨੂੰ ਪੰਜਾਬ ਇੰਗਲੈਂਡ ਦੇ ਵਿੱਚ ਵਸਦਿਆਂ ਨੂੰ, ਬਰਤਾਨੀਆ 'ਚ ਵਸਦਿਆਂ ਨੂੰ ਸਾਡੇ ਸਾਹਿਤ ਬਾਰੇ ਇਹ ਇਟਲੀ ਤੋਂ ਆ ਕੇ ਆਪਣਾ ਦਸ ਸਾਲ ਇੱਥੇ ਰਹਿ ਕੇ ਜੋ ਇਹਨਾਂ ਤੋਂ ਕੰਮ ਹੋਇਆ, ਖੋਜ ਕੀਤੀ ਹੈ, ਇਹ ਸਾਡੇ ਸਾਹਮਣੇ ਪੇਸ਼ ਕਰਨਗੇ। ਬਲਵਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਐਜੂਕੇਸ਼ਨ ਕੌਂਸਲ ਯੂਕੇ ਤੇ ਪੰਜਾਬੀ ਕਾਨਫਰੰਸ ਯੂਕੇ, ਡਾਕਟਰ ਪ੍ਰਗਟ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਆਪ ਜੀ ਦੇ ਸਨਮੁਖ ਹੋਣ ਜਾ ਰਹੇ ਹਾਂ। ਬਰਤਾਨਵੀ ਪੰਜਾਬੀ ਸਾਹਿਤ ਦਾ ਸਫ਼ਰ ਬਹੁਤ ਲੰਬਾ ਤੇ ਬੜਾ ਰੌਚਕ ਭਰਪੂਰ, ਜਿਸ ਵਿੱਚ ਜਦੋਂ ਪੰਜਾਬੀ ਇਸ ਦੇਸ਼ ਵਿੱਚ ਆਉਂਦੇ ਨੇ ਤਾਂ ਉਹਨਾਂ ਨੇ ਆਪਣੀ ਰੋਜ਼ੀ ਰੋਟੀ ਦੇ ਨਾਲ ਨਾਲ, ਆਪਣੇ ਕੰਮਾਂ ਕਾਰਾਂ ਦੇ ਨਾਲ ਨਾਲ, ਪਰਿਵਾਰਾਂ ਦੇ ਨਾਲ ਨਾਲ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਵੀ ਆਪਣਾ ਆਪਣਾ ਯੋਗਦਾਨ ਪਾਉਣਾ ਆਰੰਭ ਕੀਤਾ। ਉਸੇ ਯੋਗਦਾਨ ਦੇ ਵਿੱਚ ਇਹ ਸਾਹਿਤ ਵੀ ਆਉਂਦਾ, ਜਿਸ ਦੀਆਂ ਵੱਖ-ਵੱਖ ਵਿਧਾਵਾਂ ਦੇ ਵਿੱਚ ਇੱਥੇ ਪੰਜਾਬੀ ਲੇਖਕਾਂ ਨੇ ਲਿਖਿਆ, ਜਿਸ ਵਿੱਚ ਕਵਿਤਾ, ਗਜ਼ਲ, ਕਹਾਣੀ, ਨਾਵਲ ਤੇ ਬਾਅਦ ਵਿੱਚ ਸਮੀਖਿਆ ਦਾ ਕਾਰਜ ਵੀ ਹੋਇਆ, ਜਿਸ ਨੂੰ ਆਪਾਂ ਸਾਹਿਤ ਆਲੋਚਨਾ ਦਾ ਨਾਮ ਦਿੰਦੇ ਹਾਂ।
ਇੱਕ ਗੱਲ ਇਹ ਵੀ ਹੈ ਕਿ ਬਰਤਾਨਵੀ ਪੰਜਾਬੀ ਲੇਖਕਾਂ ਦੇ ਵਿੱਚ ਉਸ ਸਮੇਂ ਵੀ ਤੇ ਅੱਜ ਵੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਪੰਜਾਬੀ ਲੇਖਕਾਂ ਦਾ ਆਪਸ ਵਿੱਚ ਹਮੇਸ਼ਾ ਭਾਈਚਾਰਕ ਬੋਲਚਾਲਾ ਵੀ ਰਿਹਾ, ਭਾਈਚਾਰਕ ਸਾਂਝ ਵੀ ਰਹੀ ਤੇ ਸਾਹਿਤਕ ਸਾਂਝ ਸਭ ਤੋਂ ਜ਼ਿਆਦਾ ਗੂੜ੍ਹੀ ਰਹੀ ਇਹਨਾਂ ਦੀ, ਜਿਸ ਦੀ ਮਿਸਾਲ ਅੱਜ ਸਾਡੇ ਵਿੱਚ ਫਿਰ ਨੁਜ਼ਰਤ ਅੱਬਾਸ ਜੀ ਬੈਠੇ ਨੇ, ਕੱਲ੍ਹ ਵੀ ਸਾਡੇ ਵਿੱਚ ਬੈਠੇ ਨੇ, ਡਾਕਟਰ ਭੱਟੀ ਆਏ ਸੀ, ਹੋਰ ਵੀ ਕਾਫੀ ਲੋਕ ਸਾਡੇ ਨਾਲ ਮਿਲਦੇ ਜੁਲਦੇ ਰਹਿੰਦੇ ਨੇ। ਸੋ ਮੈਂ ਜਿਵੇਂ ਦੱਸਿਆ ਕਿ ਬੜਾ ਵੱਡਾ ਤੇ ਲੰਬਾ ਸਫ਼ਰ ਬਰਤਾਨਵੀ ਪੰਜਾਬੀ ਸਾਹਿਤ ਦਾ, ਮੈਂ ਉਸ ਦੇ ਵਿੱਚੋਂ ਸਿਰਫ ਸਮੀਖਿਆ ਤੇ ਕਵਿਤਾ ਨੂੰ ਲਿਆ, ਕਿਉਂਕਿ ਜੇਕਰ ਮੈਂ ਸਾਰੇ ਸਾਹਿਤ ਉੱਪਰ ਗੱਲ ਕਰਨੀ ਹੋਵੇ ਤਾਂ ਸਮਾਂ ਵੀ ਬਹੁਤ ਚਾਹੀਦਾ ਤੇ ਕਈ ਗੱਲਾਂ ਦੀ ਸੋਰਸਸ ਦੀ ਵੀ ਘਾਟ ਪੈ ਜਾਂਦੀ। ਸੋ ਇਸ ਕਰਕੇ ਮੈਂ ਸੋਚਦਾ ਕਿ ਜੇਕਰ ਇੱਕ ਵਿਸ਼ੇ ਜਾਂ ਦੋ ਵਿਸ਼ਿਆਂ ਤੇ ਗੱਲ ਕੀਤੀ ਜਾਵੇ ਪਰ ਸਾਰਥਕ ਹੋਣ ਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਹਿਤ ਕਿਸੇ ਵੀ ਭਾਸ਼ਾ, ਦੇਸ਼ ਜਾਂ ਖਿੱਤੇ ਦਾ ਹੋਵੇ, ਉਸ ਦਾ ਮਨੁੱਖੀ ਜੀਵਨ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੁੰਦਾ ਹੈ। ਇਸੇ ਕਰਕੇ ਉਸ ਨੂੰ ਪੜ੍ਹਨ ਵਾਲਿਆਂ ਦੇ ਜੀਵਨ ਉੱਪਰ ਉਸ ਦਾ ਬਹੁਤ ਗੂੜ੍ਹਾ ਪ੍ਰਭਾਵ ਕਬੂਲਿਆ ਜਾਂਦਾ ਹੈ, ਕਿਉਂਕਿ ਸਾਹਿਤ ਜਿੱਥੇ ਮਨੁੱਖੀ ਜੀਵਨ ਪ੍ਰਤੀ ਸੇਧ ਦਿੰਦਾ ਹੈ, ਉੱਥੇ ਇੱਕ ਚੰਗੇ ਤੇ ਆਦਰਸ਼ ਸਮਾਜ ਦੀ ਤਸਵੀਰ ਵੀ ਪੇਸ਼ ਕਰਦਾ ਹੈ। ਜੇਕਰ ਥੋੜ੍ਹੇ ਸ਼ਬਦਾਂ ਵਿੱਚ ਕਹਿਣਾ ਹੋਵੇ ਤਾਂ ਇੱਕ ਗੱਲ ਬਹੁਤ ਹੱਦ ਤੱਕ ਠੀਕ ਮੰਨੀ ਜਾਵੇਗੀ ਕਿ ਸਾਹਿਤ ਨੇ ਇੱਕ ਸੰਪੂਰਨ ਸਮਾਜ ਦੀ ਉੱਨਤੀ ਉੱਨਤੀ ਬੁਣਤਰ ਅਤੇ ਘਾੜਤ ਵਿੱਚ ਸਦਾ ਯੋਗਦਾਨ ਪਾਇਆ ਹੈ ਤੇ ਪਾਉਂਦਾ ਰਹੇਗਾ। ਸਾਹਿਤ ਹੀ ਆਮ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰਾਂ ਤੱਕ ਪਹੁੰਚਦਾ ਹੈ, ਜਿਸ ਨੂੰ ਲੋਕ ਲਹਿਰ ਮੰਨਿਆ ਜਾਂਦਾ ਹੈ। ਸੋ ਅਸੀਂ ਬਰਤਾਨਵੀ ਸਾਹਿਤ ਬਾਰੇ, ਪੰਜਾਬੀ ਸਾਹਿਤ ਬਾਰੇ ਗੱਲ ਕਰਨੀ ਹੋਵੇ ਤਾਂ ਸਾਨੂੰ ਥੋੜ੍ਹਾ ਜਿਹਾ ਪਿੱਛੇ ਪਰਤ ਕੇ ਦੇਖਣਾ ਪਵੇਗਾ। ਇਹ ਜਾਣਨਾ ਪਵੇਗਾ ਕਿ ਅੱਜ ਤੋਂ ਛੇ ਸੱਤ ਦਹਾਕੇ ਪਹਿਲਾਂ ਬਰਤਾਨੀਆ ਦੇ ਹਾਲਾਤ ਕਿਸ ਤਰ੍ਹਾਂ ਦੇ ਸਨ, ਬਰਤਾਨੀਆ ਵਿੱਚ ਪੰਜਾਬੀ ਲੇਖਕਾਂ ਦੀ ਆਮਦ ਕਦੋਂ ਤੇ ਕਿਵੇਂ ਹੋਈ, ਬਰਤਾਨੀਆ ਵਿੱਚ ਪੰਜਾਬੀ ਲੇਖਕਾਂ ਨੇ ਕਿਵੇਂ ਸਥਾਪਤੀ ਪ੍ਰਾਪਤ ਕੀਤੀ, ਇੱਥੋਂ ਦੇ ਪੰਜਾਬੀ ਅਖਬਾਰਾਂ ਦੀ ਕੀ ਭੂਮਿਕਾ ਰਹੀ ਹੋਵੇਗੀ, ਆਮ ਲੋਕਾਂ ਦਾ ਪੰਜਾਬੀ ਸਾਹਿਤ ਪ੍ਰਤੀ ਕਿਹੋ ਜਿਹਾ ਹੁੰਗਾਰਾ ਸੀ। ਅਜਿਹੇ ਬਹੁਤ ਸਾਰੇ ਪਹਿਲੂਆਂ ਨੂੰ ਵਿਚਾਰਨ ਤੋਂ ਬਾਅਦ ਅਸੀਂ ਬਰਤਾਨਵੀ ਪੰਜਾਬੀ ਸਾਹਿਤ ਦਾ ਸਹੀ ਮੁਲਾਂਕਣ, ਇਸ ਦੇ ਸਫ਼ਰ ਤੇ ਸੰਦਰਭ ਬਾਰੇ ਗੱਲ ਕਰ ਸਕਦੇ ਹਾਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇ ਬਰਤਾਨਵੀ ਪੰਜਾਬੀ ਸਾਹਿਤ ਨੇ ਬਹੁਤ ਸਾਰੇ ਪੜਾਵਾਂ ਦੇ ਵਿੱਚ ਦੀ ਗੁਜ਼ਰਨ ਤੋਂ ਬਾਅਦ ਅੱਜ ਜੋ ਮੁਕਾਮ ਹਾਸਲ ਕੀਤਾ ਹੈ, ਉਸ ਦੇ ਵਿੱਚ ਉਸ ਵਿੱਚ ਇੱਥੋਂ ਦੇ ਪੰਜਾਬੀ ਲੇਖਕਾਂ, ਕਵੀਆਂ, ਬੁੱਧੀਜੀਵੀਆਂ, ਅਖਬਾਰਾਂ, ਰਸਾਲਿਆਂ, ਧਾਰਮਿਕ ਅਦਾਰੇ, ਖਾਸ ਕਰ ਗੁਰਦੁਆਰਾ ਸਾਹਿਬਾਨ, ਸਾਹਿਤਕ ਸੰਸਥਾਵਾਂ, ਸਾਹਿਤਕ ਸਮਾਗਮਾਂ ਤੇ ਪੰਜਾਬੀ ਕਾਨਫਰੰਸਾਂ ਆਦਿ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਬਰਤਾਨੀਆ ਵਿੱਚ ਭਾਰਤੀਆਂ ਦੀ ਆਮਦ ਬਾਰੇ ਜੇਕਰ ਆਪਾਂ ਦੇਖਦੇ ਹਾਂ ਤਾਂ ਉੱਨੀ ਸੌ ਸੱਠ ਦੇ ਦਹਾਕੇ ਨੂੰ ਮੰਨਿਆ ਜਾਂਦਾ ਹੈ। ਸ਼ਾਇਦ ਕੁਝ ਲੋਕ ਪਹਿਲਾਂ ਵੀ ਆਏ ਹੋਣ, ਪਰ ਉੱਨੀ ਸੌ ਸੱਠ ਤੋਂ ਜਿਹੜੀ ਇੱਕ ਵੱਡੀ ਲੋਕਾਂ ਦੀ ਜਿਹੜੀ ਆਮਦ ਹੋਣੀ ਸ਼ੁਰੂ ਹੋਈ। ਪਰ ਪਹਿਲੇ ਜੇਕਰ ਪੰਜਾਬੀਆਂ ਦੇ ਵਿੱਚ ਮੰਨਿਆ ਜਾਂਦਾ ਤਾਂ ਮਹਾਰਾਜਾ ਦਲੀਪ ਸਿੰਘ ਨੂੰ ਪਹਿਲਾ ਪੰਜਾਬੀ ਮੰਨਿਆ ਜਾਂਦਾ। ਜਿੱਥੋਂ ਤੱਕ ਮੈਨੂੰ ਪਤਾ, ਹੋ ਸਕਦਾ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨੂੰ ਇਸ ਦੇ ਆંਕੜੇ ਜ਼ਿਆਦਾ ਕਲੀਅਰ ਹੋਣ। ਤੇ ਸੋ ਮਹਾਰਾਜਾ ਦਲੀਪ ਸਿੰਘ ਨੂੰ ਪਹਿਲਾ ਪੰਜਾਬੀ ਇੰਗਲੈਂਡ ਦੇ ਵਿੱਚ, ਬਰਤਾਨੀਆ ਦੇ ਵਿੱਚ ਮੰਨਿਆ ਜਾਂਦਾ। ਸੋ ਉੱਨੀ ਸੌ ਸੱਤਰ ਤੋਂ ਦੋ ਹਜ਼ਾਰ ਦੇ ਤਿੰਨ ਦਹਾਕਿਆਂ ਦੇ ਸਮੇਂ ਨੂੰ ਬਰਤਾਨਵੀ ਪੰਜਾਬੀ ਸਾਹਿਤ ਦਾ ਸੁਨਹਿਰੀ ਦੌਰ ਕਿਹਾ ਜਾਂਦਾ ਹੈ, ਜਿਸ ਨਾਲ ਨਾ ਸਿਰਫ ਬਰਤਾਨੀਆ ਵਿੱਚ ਹੀ, ਇਸ ਦੇ ਨਾਲ ਨਾਲ ਪੰਜਾਬ ਦੇ ਕਾਲਜਾਂ, ਯੂਨੀਵਰਸਿਟੀਆਂ, ਸਾਹਿਤਕ ਸਭਾਵਾਂ ਤੇ ਸਾਹਿਤ ਪ੍ਰੇਮੀਆਂ ਵਿੱਚ ਵੀ ਬਰਤਾਨਵੀ ਪੰਜਾਬੀ ਸਾਹਿਤ ਨੂੰ ਬੜੀ ਅਹਿਮੀਅਤ ਦਿੱਤੀ ਜਾਣ ਦਿੱਤੀ ਗਈ। ਇਸ ਅਹਿਮੀਅਤ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਡਾਕਟਰ ਐਸ ਪੀ ਸਿੰਘ ਜੀ ਦਾ ਰਿਹਾ। ਡਾਕਟਰ ਐਸ ਪੀ ਸਿੰਘ ਜੀ ਨੇ ਉਸ ਸਮੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਨ ਤੇ ਉਹਨਾਂ ਨੇ ਖਾਸ ਕਰਕੇ ਬਰਤਾਨਵੀ ਪੰਜਾਬੀ ਲੇਖਕਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਇੱਕ ਮੌਕਾ ਦਿੱਤਾ ਤੇ ਉਹਨਾਂ ਦੀਆਂ ਗੋਸ਼ਟੀਆਂ, ਉਹਨਾਂ ਦੇ ਕਵੀ ਦਰਬਾਰ ਵਗੈਰਾ ਯੂਨੀਵਰਸਿਟੀ ਦੇ ਵਿੱਚ ਤੇ ਉਹਨਾਂ ਦੀਆਂ ਕਿਤਾਬਾਂ ਦੇ ਉੱਪਰ ਸਮੀਖਿਆ ਕਰਵਾਈ। ਡਾਕਟਰ ਐਸ ਪੀ ਸਿੰਘ ਜੀ ਨੇ ਆਪਣੇ ਇਸ ਕੰਮ ਦੇ ਵਿੱਚ ਡਾਕਟਰ ਹਰਚੰਦ ਸਿੰਘ ਬੇਦੀ ਜੀ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਤੇ ਉਹਨਾਂ ਦੇ ਕੋਲੋਂ ਪ੍ਰਵਾਸੀ ਸਾਹਿਤ ਦੇ ਵਿੱਚ ਬਹੁਤ ਕੰਮ ਕਰਵਾਇਆ। ਤੇ ਡਾਕਟਰ ਐਸ ਪੀ ਸਿੰਘ ਜੀ ਨੇ ਹੀ ਜੋ ਅੱਜ ਕਿਹਾ ਜਾਂਦਾ ਪ੍ਰਵਾਸੀ ਸਾਹਿਤ, ਬਰਤਾਨਵੀ ਪੰਜਾਬੀ ਸਾਹਿਤ ਜਾਂ ਬਾਹਰਲੇ ਵਿਦੇਸ਼ਾਂ ਤੋਂ ਪਾਰ ਦੇ ਸਾਹਿਤ ਨੂੰ ਪ੍ਰਵਾਸੀ ਪੰਜਾਬੀ ਸਾਹਿਤ ਦਾ ਨਾਮ ਦਿੱਤਾ। ਜੇਕਰ ਆਪਾਂ ਸਾਹਿਤ ਦੀ ਗੱਲ ਕਰਦੇ ਹਾਂ ਤਾਂ ਪਹਿਲੀਆਂ ਸਫਾਂ ਵਿੱਚ ਬਰਤਾਨੀਆ ਵਿਖੇ ਪੰਜਾਬੀ ਸਾਹਿਤ ਲਿਖਣ ਵਾਲੇ ਬਹੁਤੇ ਲੇਖਕਾਂ ਵਿੱਚ ਮਾਰਕਸਵਾਦੀ ਤੇ ਸਮਾਜਵਾਦੀ ਵਿਚਾਰਧਾਰਾ ਦਾ ਪਸਾਰਾ ਸੀ ਅਤੇ ਜਿਸ ਵਿੱਚ ਨਸਲਵਾਦ, ਰੰਗ ਭੇਦ, ਰਾਜਨੀਤਿਕ ਤੇ ਸਮਾਜਿਕ ਬਰਾਬਰਤਾ ਜਿਹੇ ਮੁੱਖ ਮੁੱਦੇ ਸਨ। ਇਹ ਸਾਹਿਤ ਦੇ ਮੁੱਦੇ ਸਨ। ਪਰ ਇਸ ਦੇ ਨਾਲ ਨਾਲ ਧਾਰਮਿਕ, ਇਤਿਹਾਸਕ, ਵਿਅੰਗਾਤਮਕ ਤੇ ਆਲੋਚਨਾਤਮਕ ਸਾਹਿਤ ਨੇ ਵੀ ਆਪਣੀ ਉਡਾਨ ਭਰੀ। ਬਰਤਾਨਵੀ ਪੰਜਾਬੀ ਸਾਹਿਤ ਵਿੱਚ ਇੱਕ ਹੋਰ ਵਿਲੱਖਣਤਾ ਇਹ ਰਹੀ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਾਹਿਤਕਾਰ ਮਿਲ ਕੇ ਸਾਹਿਤਕ ਬੈਠਕਾਂ ਕਰਦੇ, ਸਾਹਿਤਕ ਸਮਾਗਮ ਤੇ ਪੰਜਾਬੀ ਕਾਨਫਰੰਸਾਂ ਦਾ ਆਯੋਜਨ ਵੀ ਕਰਦੇ, ਜਿਸ ਸਦਕਾ ਬਰਤਾਨਵੀ ਪੰਜਾਬੀ ਸਾਹਿਤ ਗੁਰਮੁਖੀ ਤੇ ਸ਼ਾਹਮੁਖੀ ਦੋਹਾਂ ਲਿਪੀਆਂ ਵਿੱਚ ਰਚਿਆ ਜਾਣ ਲੱਗਾ ਤੇ ਇੱਧਰ ਉੱਧਰ ਇਸ ਇਸ ਦਾ ਆਦਾਨ ਪ੍ਰਦਾਨ ਵੀ ਹੋਣ ਲੱਗਾ। ਬਰਤਾਨਵੀ ਸਮੀਖਿਆ ਸਾਹਿਤਕਾਰ ਤੇ ਸਮੀਖਿਆਕਾਰ ਡਾਕਟਰ ਸਵਰਨ ਚੰਦਨ ਆਲੋਚਨਾ ਦੀ ਆਪਣੀ ਕਿਤਾਬ ਵਿੱਚ ਲਿਖਦੇ ਨੇ ਕਿ ਸਾਹਿਤ, ਸਮਾਜ, ਸਾਹਿਤ ਤੇ ਰਾਜਨੀਤੀ, ਜੋ ਉਹਨਾਂ ਦੀ ਕਿਤਾਬ ਦਾ ਨਾਂ ਸੀ ਸਮਾਜ, ਸਾਹਿਤ ਤੇ ਰਾਜਨੀਤੀ, ਉਹ ਲਿਖਦੇ ਨੇ ਕਿ ਸਾਹਿਤ ਉਹ ਖੇਤਰ ਹੈ ਜਿੱਥੇ ਹਿੱਤਾਂ ਦੇ ਟਕਰਾਓ ਨੂੰ ਸੁਚੇਤ ਕੀਤਾ ਜਾਂਦਾ ਹੈ। ਡਾਕਟਰ ਦਵਿੰਦਰ ਕੌਰ ਜੀ ਬਰਤਾਨਵੀ ਪੰਜਾਬੀ ਸਾਹਿਤ ਬਾਰੇ ਲਿਖਦੇ ਨੇ ਕਿ ਬਰਤਾਨਵੀ ਪੰਜਾਬੀ ਸਾਹਿਤ ਗਿਣਤੀ ਅਤੇ ਬੁਣਤੀ ਦੇ ਪੱਖੋਂ ਇਸ ਪੱਧਰ ਤੇ ਪਹੁੰਚ ਚੁੱਕਾ ਹੈ ਕਿ ਇਸ ਦਾ ਗੰਭੀਰ ਮੁਲਾਂਕਣ ਹੋ ਸਕਦਾ ਹੈ। ਇਸੇ ਤਰ੍ਹਾਂ ਪਰ ਸਮਕਾਲੀ ਪ੍ਰਵਾਸੀ ਸਾਹਿਤ ਦੇ ਸੁਭਾਅ ਉਸ ਤਰ੍ਹਾਂ ਇਕਹਿਰੇ ਸੁਭਾਅ ਵਾਲਾ ਨਹੀਂ ਹੈ ਜਿਵੇਂ ਇਸ ਨੂੰ ਚੜ੍ਹ ਪਹਿਲਾਂ ਚਿਤਰਦੇ ਹੁੰਦੇ ਸੀ। ਹੁਣ ਇਸ ਵਿੱਚ ਆਪਣੀ ਵੀ ਅਜਿਹੀ ਅੰਤਰੀਵੀ ਵੰਨ ਸੁਵੰਨਗੀ ਹੋਂਦ ਵਿੱਚ ਆ ਚੁੱਕੀ ਹੈ ਤੇ ਇਸ ਦੇ ਵਿਕਸਣ ਦੇ ਭਵਿੱਖ 'ਚ ਆਸਾਰ ਹਨ। ਇਹ ਲਿਖਦੇ ਨੇ ਡਾਕਟਰ ਗੁਰਪਾਲ ਸਿੰਘ ਸੰਧੂ ਆਪਣੀ ਕਿਤਾਬ ਦੇ ਵਿੱਚ, ਜਿਹੜੀ ਪ੍ਰਵਾਸੀ ਪੰਜਾਬੀ ਕਵਿਤਾ। ਸੋ ਆਪਾਂ ਗੱਲ ਕਰਦੇ ਹਾਂ ਪਹਿਲਾਂ ਸਮੀਖਿਆ ਦੀ। ਸਮੀਖਿਆ ਜਿਸ ਨੂੰ ਆਪਾਂ ਆਲੋਚਨਾ ਕਹਿ ਦਿੰਦੇ ਹਾਂ ਸਾਦੇ ਸ਼ਬਦਾਂ ਦੇ ਵਿੱਚ, ਸਾਹਿਤ ਸਮੀਖਿਆ ਦੇ ਕਾਰਜ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਡਾਕਟਰ ਐਸ ਪੀ ਸਿੰਘ ਜੀ ਨੇ ਇਸ ਦੀ ਸ਼ੁਰੂਆਤ ਕਰਵਾਈ ਡਾਕਟਰ ਹਰਚੰਦ ਸਿੰਘ ਜੀ ਬੇਦੀ ਕੋਲੋਂ।
ਪਰ ਉਸ ਤੋਂ ਪਹਿਲਾਂ ਉੱਨੀ ਸੌ ਛਿਆਸੀ ਦੇ ਵਿੱਚ ਪਹਿਲੀ ਕਿਤਾਬ ਜਿਹੜੀ ਬਰਤਾਨੀਆ ਦੀ ਸਮੀਖਿਆ ਦੀ ਕਿਤਾਬ ਆਉਂਦੀ ਹੈ, ਉਹ ਹਰਬਖਸ਼ ਮਕਸੂਦਪੁਰੀ ਹੁਣੀ ਲਿਖਦੇ ਨੇ, ਬਰਤਾਨਵੀ ਪੰਜਾਬੀ ਸਾਹਿਤ ਦੀਆਂ ਪ੍ਰਾਪਤੀਆਂ। ਉਹ ਕਈ ਪੱਖਾਂ ਤੋਂ ਉਸ ਕਿਤਾਬ ਨੂੰ ਪੱਖਪਾਤੀ ਵੀ ਕਿਹਾ ਜਾਂਦਾ, ਪਰ ਇਹ ਕਿਤਾਬ ਨੂੰ ਕਿਸੇ ਵੀ ਤਰ੍ਹਾਂ ਘਟਾ ਕੇ ਨਹੀਂ ਦੇਖਿਆ ਜਾ ਸਕਦਾ। ਇਹਨਾਂ ਤੋਂ ਬਾਅਦ ਡਾਕਟਰ ਸਵਰਨ ਚੰਦਨ ਜੇ ਪੰਜਾਬੀ ਦੇ ਵੱਡੇ ਲੇਖਕ ਸਨ, ਉਹਨਾਂ ਨੇ ਆਪਣੀ ਪਹਿਲੀ ਕਿਤਾਬ ਲਿਖੀ ਸਾਹਿਤ ਤੇ ਸੰਵੇਦਨਾ, ਜਿਸ ਵਿੱਚ ਉਹਨਾਂ ਨੇ ਕੁਝ ਲੇਖ ਤੇ ਕੁਝ ਕਹਾਣੀ ਦੇ ਨਾਲ ਸੰਬੰਧਿਤ ਗੱਲਬਾਤ ਕੀਤੀ। ਤੇ ਡਾਕਟਰ ਸਵਰਨ ਚੰਦਨ ਦਾ ਸਾਹਿਤ ਖੇਤਰ ਬਹੁਤ ਵੱਡਾ ਸੀ। ਉਹਨਾਂ ਨੇ ਗਿਆਰਾਂ ਨਾਵਲ, ਚਾਰ ਕਾਵਿ ਸੰਗ੍ਰਹਿ ਤੇ ਛੇ ਕਿਤਾਬਾਂ ਸਾਹਿਤ ਸਮੀਖਿਆ ਦੀਆਂ ਲਿਖੀਆਂ। ਡਾਕਟਰ ਸਵਰਨ ਚੰਦਨ ਹੋਣਾਂ ਤੋਂ ਬਾਅਦ ਸਾਡੇ ਕੋਲ ਗੁਰਦਿਆਲ ਸਿੰਘ ਜੀ ਰਾਏ ਨੇ, ਜਿਨ੍ਹਾਂ ਨੇ ਸਾਹਿਤ ਸੰਪਾਦਨਾ ਦੇ ਨਾਲ ਨਾਲ ਸਮੀਖਿਆ, ਕਹਾਣੀ ਤੇ ਅਨੁਵਾਦ ਦਾ ਕੰਮ ਕੀਤਾ। ਇਹ ਵੀ ਇੱਕ ਬਜ਼ੁਰਗ ਲੇਖਕ ਹਨ, ਬੜੀ ਅਜ਼ੀਮ ਸ਼ਖਸੀਅਤ ਹਨ। ਇਹਨਾਂ ਦਾ ਯੋਗਦਾਨ ਕਦੇ ਵੀ ਪੰਜਾਬੀ ਦੇ ਵਿੱਚ ਭੁਲਾਇਆ ਨਹੀਂ ਜਾ ਸਕਦਾ। ਇਹਨਾਂ ਤੋਂ ਬਾਅਦ ਜੋਗਿੰਦਰ ਸ਼ਮਸ਼ੇਰ ਜੀ ਹਨ। ਉਹਨਾਂ ਨੇ ਵੀ ਸਾਹਿਤ ਬਰਤਾਨੀਆ ਵਿੱਚ ਪੰਜਾਬੀ ਸਾਹਿਤ ਅਤੇ ਜੀਵਨ ਜੀਵਨ ਅਤੇ ਸਾਹਿਤ ਦਾ ਉਹਨਾਂ ਦੀ ਕਿਤਾਬ ਵੀ ਸਮੀਖਿਆ ਦੀ ਹੈ। ਡਾਕਟਰ ਦਵਿੰਦਰ ਕੌਰ ਜੀ, ਜੋ ਕਿ ਖਾਸ ਤੌਰ ਤੇ ਜਿਨ੍ਹਾਂ ਦਾ ਜ਼ਿਕਰ ਮੈਂ ਇੱਥੇ ਕਰਨਾ ਚਾਹਾਂਗਾ, ਪ੍ਰੀਤਮ ਸਿੰਘ ਜੀ ਕੈਂਬੋ ਨੇ, ਇਹਨਾਂ ਨੇ ਵੀ ਸਾਹਿਤ ਸਮੀਖਿਆ ਦੇ ਵਿੱਚ ਬੜਾ ਵੱਡਾ ਕਾਰਜ ਕੀਤਾ ਤੇ ਲਗਾਤਾਰ ਕਰ ਰਹੇ ਨੇ। ਡਾਕਟਰ ਦਵਿੰਦਰ ਕੌਰ ਜੀ, ਇਹਨਾਂ ਦੀਆਂ ਸਿਰਫ ਸੱਤ ਕਿਤਾਬਾਂ ਮੈਂ ਜੋ ਸਮੀਖਿਆ ਦੇ ਨਾਲ ਸੰਬੰਧਿਤ ਹਨ, ਬਾਕੀ ਵੀ ਇਹਨਾਂ ਦਾ ਅਨੁਵਾਦ ਦਾ ਕੰਮ, ਮਾਫ ਕਰਨਾ, ਕਵਿਤਾ ਦਾ ਕੰਮ ਤੇ ਹੋਰ ਕੰਮ ਬਹੁਤ ਜ਼ਿਕਰਯੋਗ ਹੈ, ਜੋ ਅੱਜ ਵੀ ਲਗਾਤਾਰ ਇਸ ਖੇਤਰ ਦੇ ਵਿੱਚ ਕਾਰਜਸ਼ੀਲ ਹਨ। ਇਹ ਪੰਜਾਬੀ ਸਾਹਿਤ ਆਲੋਚਨਾ ਬਰਤਾਨੀਆ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਮੰਨੇ ਪਰਮੰਨੇ ਤੇ ਇੱਕ ਕਾਬਲੀਅਤ ਭਰਪੂਰ ਸਾਡੇ ਕੋਲ ਵਿਦਵਾਨ ਚਿੰਤਕ ਹਨ। ਸੋ ਅੱਗੇ ਚੱਲ ਕੇ ਆਪਾਂ ਗੱਲ ਕਰਦੇ ਹਾਂ ਕਵਿਤਾ ਦੇ ਉੱਪਰ। ਬਰਤਾਨਵੀ ਪੰਜਾਬੀ ਕਵਿਤਾ ਦਾ ਪੰਜਾਬੀ ਸਾਹਿਤ ਵਿੱਚ ਨਿਵੇਕਲਾ ਸਥਾਨ ਹੈ, ਕਿਉਂਕਿ ਬਰਤਾਨਵੀ ਪੰਜਾਬੀ ਸਾਹਿਤ ਨੇ ਜਿੰਨਾ ਵੀ ਸਫ਼ਰ ਤੈਅ ਕੀਤਾ, ਉਸ ਵਿੱਚ ਪੰਜਾਬੀ ਕਵਿਤਾ ਸਭ ਤੋਂ ਮੂਹਰਲੀਆਂ ਸਫਾਂ ਦੇ ਵਿੱਚ ਆ ਕੇ ਖੜਦੀ ਹੈ। ਜੇਕਰ ਬਰਤਾਨਵੀ ਪੰਜਾਬੀ ਕਵਿਤਾ ਦੇ ਸਫ਼ਰ ਨੂੰ ਅਸੀਂ ਥੋੜ੍ਹਾ ਜਿਹਾ ਦੇਖੀਏ ਤਾਂ ਉੱਨੀ ਸੌ ਸੱਠ ਦੇ ਵਿੱਚ ਇਸ ਦਾ ਸਫ਼ਰ ਸ਼ੁਰੂ ਹੁੰਦਾ ਹੈ, ਪਰ ਇਸ ਨੂੰ ਪ੍ਰਮਾਣਿਕ ਤੌਰ ਤੇ ਜੇਕਰ ਅਸੀਂ ਮੰਨੀਏ ਤਾਂ ਇਹ ਉੱਨੀ ਸੌ ਸਤਾਹਠ ਦੇ ਵਿੱਚ ਮੰਨੀ ਜਾਂਦੀ ਹੈ। ਡਾਕਟਰ ਦਵਿੰਦਰ ਕੌਰ ਆਪਣੀ ਤਰਾਨਵੇਂ ਦੇ ਵਿੱਚ ਛਪੀ ਕਿਤਾਬ ਬਰਤਾਨਵੀ ਪੰਜਾਬੀ ਸਾਹਿਤ ਦੇ ਮਸਲੇ ਵਿੱਚ ਬਰਤਾਨਵੀ ਕਵਿਤਾ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਵੇਖਦੇ ਹਨ। ਉਹਨਾਂ ਦੇ ਅਨੁਸਾਰ ਪਹਿਲੇ ਹਿੱਸੇ ਦੇ ਕਵੀਆਂ ਵਿੱਚ ਸ਼ੰਕਰ ਜੋਸ਼ੀਲਾ, ਗੁਰਨਾਮ ਢਿੱਲੋਂ, ਹਰਕੇਵਲ ਸਿੰਘ ਕੇਵਲ, ਗੁਰਨਾਮ ਗਿੱਲ, ਮਹਿੰਦਰ ਸਾਜਨ, ਪ੍ਰਕਾਸ਼ ਸਿੰਘ ਆਜ਼ਾਦ, ਅਜਮੇਰ ਕਵੈਂਟਰੀ, ਬਿਸ਼ੰਬਰ ਸਿੰਘ ਸਾਕੀ, ਨਿਰੰਜਨ ਸਿੰਘ ਨੂਰ, ਸੰਤੋਖ ਸਿੰਘ ਸੰਤੋਖ, ਮੁਸ਼ਤਾਕ ਸਿੰਘ ਤੇ ਆਦਿ ਹੋਰ ਬਹੁਤ ਲੇਖਕ ਨੇ ਜਿਹੜੇ ਉਹਨਾਂ ਹਰਜੀਤ ਅਟਵਾਲ, ਸਾਥੀ ਲੁਧਿਆਣਵੀ ਆਦਿ।
ਉੱਨੀ ਸੌ ਸਤਾਹਠ ਦੇ ਵਿੱਚ ਅਜਮੇਰ ਸਿੰਘ ਤੇ ਸੀ ਐਸ ਚੰਨ ਨੇ ਖੂਨ ਸ਼ਹੀਦਾਂ ਦਾ ਤੇ ਪੰਜਾਬੀ ਸਾਹਿਤ ਸਭਾ ਲੰਡਨ ਨੇ ਉੱਨੀ ਸੌ ਸੱਤਰ ਵਿੱਚ ਪਾਰ ਸਮੁੰਦਰੋਂ ਇਹ ਪਹਿਲੇ ਕਾਵਿ ਸੰਗ੍ਰਹਿ ਜੋ ਛਾਪੇ ਸੀ। ਬਰਤਾਨਵੀ ਕਵਿਤਾ ਦੇ ਸਫ਼ਰ ਨੂੰ ਕੁਝ ਭਾਗਾਂ ਵਿੱਚ ਵੰਡ ਕੇ ਦੇਖੀਏ ਤਾਂ ਥੋੜ੍ਹਾ ਜਿਹਾ ਸਾਨੂੰ ਸੌਖਾ ਲੱਗਦਾ। ਜਿਵੇਂ ਪਹਿਲੇ ਭਾਗ ਦੇ ਵਿੱਚ ਜਿਹੜੀ ਕਵਿਤਾ ਰਚੀ ਗਈ ਉਹ ਭੂ ਹੇਰਵਾ, ਨਸਲਵਾਦ, ਆਰਥਿਕਤਾ ਦੇ ਵਿਸ਼ਿਆਂ ਦੇ ਨਾਲ ਭਰਪੂਰ ਸੀ। ਸੋ ਕਿਉਂਕਿ ਜਿਹੜੇ ਲੇਖਕ ਪਹਿਲੀ ਵਾਰੀ ਇੰਡੀਆ ਤੋਂ ਆਏ, ਇੱਥੇ ਆ ਕੇ ਲਿਖਣਾ ਸ਼ੁਰੂ ਕੀਤਾ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਆਪਣੀ ਧਰਤੀ ਪ੍ਰਤੀ ਦੁੱਖ ਸੀ, ਦਰਦ ਸੀ। ਸੋ ਭੂ ਹੇਰਵਾ ਲਗਾਤਾਰ ਉਹਨਾਂ ਕਵੀਆਂ ਦੀ ਕਵਿਤਾ ਦੇ ਵਿੱਚ ਭਾਰੂ ਰਿਹਾ। ਪਰ ਇਸ ਦੇ ਨਾਲ ਨਾਲ ਭੂ ਹੇਰਵੇ ਦੇ ਨਾਲ ਨਾਲ ਇੱਕ ਪ੍ਰਗਤੀਵਾਦੀ ਵੀ ਕਵਿਤਾ ਨਾਲ ਦੀ ਨਾਲ ਚੱਲਦੀ ਰਹੀ ਤੇ ਉਸ ਕਵਿਤਾ ਦੇ ਉੱਪਰ ਬਹੁਤ ਸਾਰਾ ਸਾਹਿਤ ਰਚਿਆ ਗਿਆ ਪ੍ਰਗਤੀਵਾਦੀ ਵਿੱਚ। ਪਰ ਆਲੋਚਕ ਉਸ ਸਮੇਂ ਦੇ ਇਹ ਮੰਨਦੇ ਨੇ ਕਿ ਮਾਰਕਸਵਾਦੀ ਕਵਿਤਾ ਤਾਂ ਕਵਿਤਾ ਮੰਨੀ ਜਾਂਦੀ, ਪਰ ਪ੍ਰਗਤੀਵਾਦੀ ਕਵਿਤਾ ਨੂੰ ਸਮੀਖਿਆ ਦੇ ਘੇਰੇ ਵਿੱਚ ਨਹੀਂ ਲੈਂਦੇ ਸੀ। ਇੱਥੇ ਇੱਕ ਮੈਂ ਹੋਰ ਗੱਲ ਵੀ ਡਾਕਟਰ ਸਾਹਿਬ ਨੇ ਪਹਿਲਾਂ ਕੀਤੀ ਸੀ ਸਾਹਿਤ ਬਾਰੇ, ਧਾਰਮਿਕ ਸਾਹਿਤ ਬਾਰੇ। ਮੇਰੀ ਡਾਕਟਰ ਐਸ ਪੀ ਸਿੰਘ ਜੀ ਨਾਲ ਇਸ ਵਿਸ਼ੇ ਤੇ ਗੱਲ ਹੋਈ ਸੀ, ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਜਿੰਨਾ ਸਾਹਿਤ ਧਾਰਮਿਕ ਸਾਹਿਤ ਰਚਿਆ ਗਿਆ ਉਸ ਨੂੰ ਬਹੁਤ ਦੇਰ ਬਾਅਦ ਮਾਨਤਾ ਦਿੱਤੀ ਗਈ। ਸੋ ਆਪਾਂ ਆਪਣੇ ਮਾਰਕਸਵਾਦੀ ਚਿੰਤਕ ਪ੍ਰਗਤੀਵਾਦ ਸਾਹਿਤ ਦਾ ਸੰਬੰਧ ਮਾਰਕਸਵਾਦ ਨਾਲ ਜੋੜ ਕੇ ਵੇਖਦੇ ਰਹੇ। ਜੇ ਇੱਕ ਮੈਂ ਡਾਕਟਰ ਹਰਭਜਨ ਸਿੰਘ ਹੁਣਾਂ ਦੀ ਗੱਲ ਨੂੰ ਕੋਟ ਕਰਾਂ ਇੱਥੇ, ਤਾਂ ਉਹ ਕਹਿੰਦੇ ਨੇ ਕਿ ਹਰ ਜੇਕਰ ਸਮੀਖਿਆ ਦੇ ਦੌਰ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਉਸਨੇ ਆਪਣੀਆਂ ਆਲੋਚਨਾਤਮਕ ਪੁਸਤਕਾਂ ਵਿੱਚ ਐਲਾਨ ਕੀਤਾ ਕਿ ਪ੍ਰਗਤੀਵਾਦੀ ਸਾਹਿਤ ਨੂੰ ਆਲੋਚਨਾ ਦੇ ਘੇਰੇ ਤੋਂ ਬਾਹਰ ਰੱਖਣਾ ਪਵੇਗਾ। ਸੋ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕੀਤੀ ਜਾਂਦੀ ਸੀ ਕਿ ਪ੍ਰਗਤੀਵਾਦੀ ਸਾਹਿਤ ਵਿੱਚ ਕੋਈ ਥਾਂ ਨਹੀਂ। ਪਰ ਜਦੋਂ ਅਸੀਂ ਬਰਤਾਨਵੀ ਪੰਜਾਬੀ ਸਾਹਿਤ ਨੂੰ ਦੇਖਦੇ ਹਾਂ ਤਾਂ ਸਾਨੂੰ ਇਹ ਸਮਝਣਾ ਸਮਝ ਆਉਂਦੀ ਹੈ ਕਿ ਬਰਤਾਨਵੀ ਕਵਿਤਾ ਬਰਤਾਨਵੀ ਪੰਜਾਬੀ ਕਵਿਤਾ ਨੂੰ ਸਮਝਣ ਲਈ ਮਾਰਕਸਵਾਦੀ ਸਮੀਖਿਆ ਸਾਡੀ ਦ੍ਰਿਸ਼ਟੀ ਨੂੰ ਦ੍ਰਿਸ਼ਟੀ ਵਿੱਚ ਮਦਦ ਨਹੀਂ ਕਰਦੀ। ਉਸ ਦਾ ਕਾਰਨ ਪੰਜਾਬੀ ਸਾਹਿਤ ਦੀ ਆਪਣੀ ਸੱਭਿਆਚਾਰਕ ਪਿੱਠ ਭੂਮੀ ਹੈ ਤੇ ਕੋਈ ਵੀ ਸ਼ਾਇਰ ਆਪਣੀ ਪਿੱਠ ਭੂਮੀ ਦੇ ਆਧਾਰ ਤੇ ਹੀ ਕਿਸੇ ਭਵਿੱਖਮੁਖੀ ਦਿਸ਼ਾ ਦਾ ਨਿਰਮਾਣ ਕਰ ਸਕਦਾ ਹੈ। ਸੋ ਭੂ ਹੇਰਵਾ, ਨਸਲਵਾਦ ਦੇ ਵਿਸ਼ਿਆਂ ਨਾਲ ਲਬਰੇਜ਼ ਕਵਿਤਾ ਨਾਲ ਜਦੋਂ ਅਸੀਂ ਅੱਗੇ ਚੱਲਦੇ ਹਾਂ ਤਾਂ ਸਾਨੂੰ ਕੁਝ ਕਿਤਾਬਾਂ ਜਿਹੜੀਆਂ ਸਾਹਮਣੇ ਆਉਂਦੀਆਂ। ਉੱਨੀ ਸੌ ਪਚਾਸੀ ਵਿੱਚ ਬਲਦੇਵ ਬਾਵਾ ਦੀ ਪੁਸਤਕ ਆਉਂਦੀ ਬਾਣੀਆ ਸ਼ਹਿਰ। ਇਸੇ ਵੇਲੇ ਮਹਿੰਦਰ ਗਿੱਲ ਦੀ ਪੁਸਤਕ ਆਉਂਦੀ ਮੇਰੇ ਲੋਕ, ਦਰਸ਼ਨ ਬੁਲੰਦਵੀ ਦੀ ਪੁਸਤਕ ਆਉਂਦੀ ਹੈ ਪਾਰ ਦੇ ਸਫ਼ਰ ਅਤੇ ਜਗਤਾਰ ਢਾਹ ਦੀ ਆਉਂਦੀ ਹੈ ਚਾਂਦੀ ਨਗਰ ਤੇ ਪਰਿੰਦਾ। ਇਹਨਾਂ ਦਾ ਵਿਸ਼ਾ ਵਸਤੂ ਆਪੋ ਆਪਣਾ ਸੀ, ਪਰ ਮੂਲ ਆਧਾਰ ਇੱਕੋ ਜਿਹਾ ਸੀ। ਬਲਦੇਵ ਬਾਵਾ ਆਪਣੀ ਕਵਿਤਾ ਵਿੱਚ ਲਿਖਦੇ ਹਨ, ਜੋ ਲੰਡਨ ਸ਼ਹਿਰ ਦੇ ਸਿਸਟਮ ਨੂੰ ਸਾਹਮਣੇ ਰੱਖ ਕੇ ਗੱਲ ਕਰਦੇ ਨੇ ਕਿ ਤੇਰੇ ਗੁਪਤ ਵਾਰਾਂ ਲਈ ਮੇਰੇ ਹੱਠ ਦੇ ਪਹਿਰੇ ਨੇ, ਜੇ ਤੇਰੀ ਅੱਖ ਖਚਰੀ ਹੈ ਤਾਂ ਮੇਰੇ ਭਾਵ ਗਹਿਰੇ ਨੇ। ਇਹ ਪ੍ਰਗਤੀਵਾਦੀ ਕਵਿਤਾ ਦਾ ਇੱਕ ਬਰਤਾਨਵੀ ਪੰਜਾਬੀ ਕਵਿਤਾ ਵਿੱਚ ਭੂ ਹੇਰਵੇ ਬਾਰੇ ਵੀ ਲਿਖਿਆ ਗਿਆ। ਹਰਕੇਵਲ ਸਿੰਘ ਦੀ ਹਰਕੇਵਲ ਦੀ ਕਵਿਤਾ ਹੈ, ਇਹ ਬਨਵਾਸ ਨਾ ਕਿੱਧਰੋਂ ਮਿਲਿਆ, ਨਾ ਕੋਈ ਪਿਛਲੇ ਜਨਮ ਦਾ ਪਾਪ, ਨਾ ਹੀ ਇਹ ਕਕਈ ਮਾਂ ਦੇ ਹੈ ਕਿਸੇ ਵਰ ਦਾ ਪ੍ਰਤਾਪ, ਇਹ ਬਨਵਾਸ ਮੇਰੇ ਢਿੱਡੋਂ ਜੰਮਿਆ, ਮੈਂ ਹੀ ਮਾਂ ਮੈਂ ਹੀ ਬਾਪ। ਸੋ ਆਰਥਿਕ ਮਜਬੂਰੀ ਵੀ ਕਿਤੇ ਨਾ ਕਿਤੇ ਬਨਵਾਸ ਵਾਸਤੇ ਮਜਬੂਰ ਕਰਦੀ ਆਈ ਹੈ, ਅੱਜ ਵੀ ਕਰ ਰਹੀ ਹੈ। ਜਗਤਾਰ ਢਾਹ ਵੀ ਇਸੇ ਤਰ੍ਹਾਂ ਆਪਣੀ ਇੱਕ ਕਵਿਤਾ 'ਚ ਲਿਖਦੇ ਹਨ, ਹੁਣ ਇਹ ਧਰਤ ਸਾਡੇ ਲਈ ਹੈ ਇਉਂ, ਸੱਪ ਸੱਪ ਮੂੰਹ ਕਿਰਲੀ ਜਿਉਂ, ਇੱਥੋਂ ਪਰਤ ਕੇ ਜਾਵਾਂਗੇ ਤਾਂ ਕਿੱਧਰ, ਕਰਾਂਗੇ ਤਾਂ ਕੀ, ਜਾਪਦਾ ਹੁਣ ਤਾਂ ਜ਼ਿੰਦਗੀ ਇੱਥੇ ਹੀ ਕੱਟਣੀ ਪਊ। ਜਗਤਾਰ ਢਾਹ ਅੱਗੇ ਚੱਲ ਕੇ ਜਿਵੇਂ ਇੱਕ ਕਵੀ ਦਾ ਸਫ਼ਰ ਤੈਅ ਕਰਦੇ ਆ, ਉਹ ਉਹਨਾਂ ਦੀ ਕਵਾ ਕਵਿਤਾ ਅੱਗੇ ਚੱਲਦੀ ਹੈ ਤਾਂ ਉਹ ਲਿਖਦੇ ਨੇ, ਮੈਂ ਧਰਤ ਮੰਗਾਂ ਜੋ ਸਾਰੀ ਦੀ ਸਾਰੀ, ਸਭਨਾਂ ਦਾ ਸਾਂਝਾ ਇੱਕ ਘਰ ਬਣੇ, ਜਿਸ ਉੱਤੇ ਸੂਰਜ ਦੀ ਧੁੱਪ ਛਣੇ। ਭਾਵ ਇੱਥੇ ਲਗਾਤਾਰ ਰਹਿ ਕੇ ਕਵੀ ਦੇ ਵਿਚਾਰ ਵੀ ਬਦਲੇ, ਕਵੀ ਦੀ ਕਵਿਤਾ ਨੇ ਸਫ਼ਰ ਕਰਕੇ ਆਪਣੇ ਆਪ ਨੂੰ ਵੀ ਬਦਲਿਆ। ਜਦੋਂ ਕਵਿਤਾ ਅੱਗੇ ਸਫ਼ਰ ਤੈਅ ਕਰਦੀ ਤਾਂ ਉੱਨੀ ਸੌ ਚੁਰਾਸੀ ਦਾ ਇੱਕ ਵੱਡਾ ਦੁਖਾਂਤ ਸਾਡੇ ਪੰਜਾਬ ਵਿੱਚ ਵਰਤਦਾ, ਉਸ ਨੂੰ ਵੀ ਬਰਤਾਨਵੀ ਪੰਜਾਬੀ ਕਵਿਤਾ ਨੇ ਉਸ ਨੇ ਉਸ ਦੁਖਾਂਤ ਨੇ ਵੀ ਬਰਤਾਨਵੀ ਪੰਜਾਬੀ ਕਵਿਤਾ ਨੂੰ ਬਹੁਤ ਪ੍ਰਭਾਵਿਤ ਕੀਤਾ। ਉਸ ਵਿੱਚ ਬਲਦੇਵ ਬਾਵਾ ਆਪਣੀ ਕਵਿਤਾ ਵਿੱਚ ਲਿਖਦੇ ਨੇ, ਮਾਫ ਕਰਨਾ, ਡਾਕਟਰ ਮਹਿੰਦਰ ਗਿੱਲ ਆਪਣੀ ਕਵਿਤਾ ਮੇਰੇ ਲੋਕ ਵਿੱਚ ਲਿਖਦੇ ਨੇ, ਮੈਂ ਮਾਸੂਮਾਂ ਦੀ ਰੱਤ ਨੂੰ ਡੁੱਲਦਿਆਂ ਤੱਕ ਕੇ ਪੁੱਛਦਾ ਸਾਂ ਕਿ ਇਹ ਕਿਸ ਦਾ ਲਹੂ ਹੈ, ਕੌਣ ਇਸ ਦਾ ਕਾਤਲ ਹੈ, ਇਹ ਅਸਾਮ ਨਹੀਂ, ਬਿਹਾਰ ਨਹੀਂ, ਭਾਰਤ ਹੀ ਮਰਦਾ ਹੈ। ਸੰਤੋਖ ਸਿੰਘ ਸੰਤੋਖ ਮੇਰਾ ਘਰ ਕਵਿਤਾ ਦੇ ਵਿੱਚ ਲਿਖਦੇ ਨੇ ਕਿ ਪ੍ਰਦੇਸਾਂ ਵਿੱਚ ਘਰ ਨਾ ਕੋਈ, ਬਾਲ ਅਵਸਥਾ ਬੁੱਢਿਆਂ ਵਰਗੀ ਅੱਧ ਮੋਈ, ਜੀਵਨ ਜਵਾਨੀ ਹੋਈ ਨਾ ਹੋਈ, ਕਮਰੇ ਦਾ ਕਿਰਾਇਆ ਚੌਥਾ ਹਿੱਸਾ ਤਨਖਾਹ, ਕਿਹੜਾ ਮੇਰੇ ਘਰ ਦਾ ਰਾਹ। ਸੋ ਇਹ ਕਵਿਤਾ ਸਾਰੀਆਂ ਜਿੰਨੀਆਂ ਮੈਂ ਤੁਹਾਨੂੰ ਦੱਸੀਆਂ ਨੇ ਜ਼ਿਆਦਾਤਰ ਭੂ ਹੇਰਵੇ ਨੂੰ ਲੈ ਕੇ ਹੀ ਕੇਂਦਰਿਤ ਨੇ। ਪਰ ਨਿਰੰਜਨ ਸਿੰਘ ਨੂਰ ਆਪਣੀ ਕਵਿਤਾ ਦੇ ਵਿੱਚ ਪ੍ਰਗਤੀਵਾਦੀ ਹੋ ਕੇ, ਭਾਵੇਂ ਉਹ ਮਾਰਕਸਵਾਦੀ ਲਹਿਰ ਦੇ ਨਾਲ ਜੁੜੇ ਹੋਏ ਸਨ, ਪਰ ਆਪਣੇ ਆਪ ਨੂੰ ਮਾਰਕਸਵਾਦੀ ਕਵਿਤਾ ਦੇ ਵਿੱਚ ਲੈ ਕੇ ਚੱਲਦੇ ਨੇ। ਤੇ ਉਹਨਾਂ ਦੀ ਕਵਿਤਾ ਦੇ ਵਿੱਚ ਹਮੇਸ਼ਾ ਕੁਛ ਨਾ ਕੁਛ ਪੋਜ਼ੀਟਿਵ ਹੁੰਦਾ ਸੀ। ਜਿਵੇਂ ਉਹ ਲਿਖਦੇ ਨੇ, ਅਜੇ ਕਾਲਖ ਦਾ ਰੂਪ ਗੋਰਾ ਹੈ, ਅਜੇ ਚਾਨਣ ਦਾ ਰੂਪ ਕਾਲਾ ਹੈ, ਤੇਰੀ ਰੂਹ ਦੀ ਉਦਾਸ ਬੁੱਲੀਆਂ ਨੂੰ ਅਮਰ ਚੁੰਮਣ ਵੀ ਮਿਲਣ ਵਾਲਾ ਹੈ। ਸੋ ਬਰਤਾਨਵੀ ਕਵਿਤਾ ਦੇ ਵਿੱਚ ਹੋਰ ਵੀ ਕਈ ਨਾਂ ਲਏ ਜਾਂਦੇ ਨੇ, ਜਿਨ੍ਹਾਂ 'ਚ ਮੁਸ਼ਤਾਕ ਸਿੰਘ ਸਾਥੀ ਲੁਧਿਆਣਵੀ ਆਦਿ ਨੇ ਵੀ ਕਵਿਤਾ ਵਿੱਚ ਬਹੁਤ ਹਿੱਸਾ ਯੋਗਦਾਨ ਪਾਇਆ। ਤੇ ਦਰਸ਼ਨ ਬੁਲੰਦਵੀ ਦੀ ਇੱਕ ਕਵਿਤਾ ਜਿਹੜੀ ਕਿ ਪ੍ਰਵਾਸੀ ਜੀਵਨ ਨੂੰ ਬੜਾ ਦਰਸਾਉਂਦੀ ਹੈ, ਖਾਸ ਕਰਕੇ ਜਿਹੜੇ ਲੋਕ ਉਹ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਆਪ ਨੂੰ ਕਿਵੇਂ ਮਹਿਸੂਸ ਕਰਦੇ ਨੇ ਜਾਂ ਜੋ ਆਵਾਸੀਆਂ ਦੀ ਜ਼ਿੰਦਗੀ ਬਤੀਤ ਕਰਦੇ ਨੇ, ਜਿਵੇਂ ਆਪਾਂ ਕੱਚੇ ਲੋਕ ਕਹਿ ਦਿੰਦੇ ਹਾਂ ਜਾਂ ਜਿਨ੍ਹਾਂ ਕੋਲ ਸਟੇਟਸ ਨਹੀਂ ਹੁੰਦਾ, ਉਸ ਉੱਪਰ ਵੀ ਬਰਤਾਨਵੀ ਨੇ ਬਹੁਤ ਕੁਝ ਲਿਖਿਆ। ਗੈਰ ਕਾਨੂੰਨੀ ਰੋਜ਼ੀ ਕਰਦਿਆਂ ਦੇ ਕਦੀ ਰਾਤੀ ਹੀ ਛੁਪ ਜਾਂਦੇ ਰਹੇ ਤਾਰੇ, ਕਈ ਕਈ ਕਦੀ ਦਿਨ ਕਦੀ ਦਿਨੇ ਹੀ ਢਲ ਜਾਂਦਾ ਰਿਹਾ ਸੂਰਜ, ਕਦੀ ਬੇਨਾਮ ਹੀ ਸੜਕ ਤੇ ਤੁਰਦੇ ਆਪਣਾ ਹੁਲੀਆ ਬਦਲਦੇ ਰਹੇ, ਕਦੀ ਰਸਤਿਆਂ ਨੂੰ ਅਲਵਿਦਾ ਆਖ ਪੈਰੀਂ ਡੰਡੀਆਂ ਦੀ ਜੂਨ ਹੰਢਾਉਂਦੇ ਰਹੇ, ਧੁੱਪ ਤੋਂ ਡਰੇ ਹੋਏ ਆਪਣੇ ਪਰਛਾਵਿਆਂ ਨੂੰ ਰਾਤਾਂ 'ਚ ਲੁਕਾਉਂਦੇ ਰਹੇ। ਸੋ ਸਮਾਂ ਕਰਕੇ ਮੈਨੂੰ ਕਾਫੀ ਜੰਪ ਕਰਨਾ ਪੈ ਗਿਆ। ਤੇ ਪ੍ਰਵਾਸੀ ਚੇਤਨਾ ਦੀ ਕਵਿਤਾ ਦੀ ਮੈਂ ਗੱਲ ਜੇ ਕਰਾਂ ਤਾਂ ਪ੍ਰਵਾਸੀ ਚੇਤਨਾ ਦੇ ਵਿੱਚ, ਕਿਉਂਕਿ ਇਹ ਵੀ ਇੱਕ ਲੰਬਾ ਦੌਰ ਰਿਹਾ, ਡਾਕਟਰ ਵਰਿੰਦਰ ਪ੍ਰਹਾਰ ਉਹਨਾਂ ਦਾ ਨਾਂ ਲਿਆ ਜਾ ਸਕਦਾ। ਪ੍ਰਵਾਸੀ ਚੇਤਨਾ ਦੇ ਵਿੱਚ ਸਾਡੇ ਕੋਲ ਭਵਿੱਤਰ ਪੁਰੇਵਾਲ ਦੀ ਕਵਿਤਾ ਨੂੰ ਕਹਿ ਸਕਦੇ ਹਾਂ, ਮੈਂ ਸਿਫਰ ਤੋਂ ਭਟਕਦਾ ਸਿਫਰ ਵੱਲ ਚਲਾ ਆਇਆ ਹਾਂ, ਸਿਫਰ ਆਦਿ ਸਿਫਰ ਅੰਤ। ਤੇ ਇੱਥੇ ਦੋ ਕਵਿੱਤਰੀਆਂ ਦੀ ਗੱਲ ਜ਼ਰੂਰ ਕਰਾਂਗਾ ਪ੍ਰਵਾਸੀ ਚੇਤਨਾ ਦੀ ਕਵਿਤਾ ਦੇ ਵਿੱਚ, ਜਿਨ੍ਹਾਂ ਦਾ ਨਾਂ ਜ਼ਿਕਰਯੋਗ ਹੈ, ਵੀਨਾ ਵਰਮਾ ਜੀ, ਜੋ ਕਿ ਕਹਾਣੀਕਾਰਾਂ ਦੇ ਤੌਰ ਤੇ ਜ਼ਿਆਦਾ ਚਰਚਿਤ ਰਹੇ, ਤੇ ਸਰਬਜੀਤ ਕੌਰ। ਵੀਨਾ ਵਰਮਾ ਦੀ ਕਵਿਤਾ ਬੜੀ ਪ੍ਰਸ਼ਨ ਖੜੇ ਕਰਨ ਵਾਲੀ ਕਵਿਤਾ। ਉਹ ਲਿਖਦੇ ਨੇ, ਉਸ ਦਿਨ ਮੈਂ ਇਨਸਾਨਾਂ ਤੋਂ ਪਰੇ ਛੁਪ ਕੇ, ਮਾਫ ਕਰਨਾ ਇਹ ਸਰਬਜੀਤ ਕੌਰ ਦੀ ਕਵਿਤਾ, ਉਸ ਦਿਨ ਮੈਂ ਇਨਸਾਨਾਂ ਤੋਂ ਪਰੇ ਛੁਪ ਕੇ ਰਜਾਈ ਦੀ ਬੁੱਕਲ 'ਚ ਬੈਠ ਬਿਸਤਰ ਦੀ ਚਾਦਰ ਨੂੰ ਹਜ਼ਾਰਾਂ ਸਵਾਲ ਕੀਤੇ, ਕਿਉਂਕਿ ਉਸ ਬਲਾਤਕਾਰ ਦੇ ਦੋ ਹੀ ਗਵਾਹ ਸਨ, ਮੇਰਾ ਤਕੀਆ ਤੇ ਮੇਰੀ ਚਾਦਰ। ਪਰ ਕਦੀ ਤਕੀਏ ਤੇ ਚਾਦਰ ਦੀ ਗਵਾਹੀ ਪਵਾਈ ਹੈ ਭਲਾ ਅੱਜ ਤੱਕ ਕਿਸੇ ਨੇ? ਸੋ ਬਰਤਾਨਵੀ ਕਵਿਤਾ ਦੇ ਵਿੱਚ ਮੈਂ ਬਲਹਾਰ ਸਿੰਘ ਰੰਧਾਵਾ ਨੂੰ ਜ਼ਰੂਰ ਕੋਟ ਕਰਾਂਗਾ, ਕਿਉਂਕਿ ਉਹਨਾਂ ਨੇ ਲੰਬੇ ਕਾਵਿ ਸੰਗ੍ਰਹਿ ਜਿਹੜੇ ਲਿਖੇ ਨੇ, ਮਹਾਕਾਵ, ਉਹਨਾਂ ਦੇ ਵਿੱਚ ਉਹਨਾਂ ਦਾ ਨਾਨਕਤਾ ਜਿੰਦ ਪਰਦੇਸਣ, ਤੇ ਨਾਨਕਤਾ ਦੇ ਵਿੱਚੋਂ ਉਹਨਾਂ ਲਿਖਦੇ ਨੇ, ਮੈਂ ਸਿਰਫ ਇੱਕ ਮਿੰਟ ਲੈਣਾ ਡਾਕਟਰ ਸਾਹਿਬ ਜੀ, ਜੁਗਾਂ ਜੁਗਾਂ ਦੀ ਮਰਿਆਦਾ ਤੋਂ ਹੋ ਬੈਠਾ ਇਨਕਾਰੀ, ਤਿਲਕ ਲਾਵੇ ਨਾ ਜੰਜੂ ਪਾਵੇ, ਨਾ ਉਹ ਬੁੱਤ ਪੁਜਾਰੀ। ਪੁਰੋਹਿਤ ਵੀ ਪ੍ਰਭਾਵਿਤ ਹੋ ਕੇ ਆਖਦਾ ਹੈ, ਜੇ ਇਹੋ ਜਿਹਾ ਨਾਨਕ ਹੈ ਤਾਂ ਉਸ ਮੂਰਤ ਤੋਂ ਮੈਂ ਬਲਿਹਾਰੀ। ਸੋ ਅਖੀਰ ਦੇ ਵਿੱਚ ਬਰਤਾਨਵੀ ਪੰਜਾਬੀ ਸਾਹਿਤ ਦੇ ਵਿੱਚ ਥੋੜਾ ਜਿਹਾ ਜ਼ਿਕਰ ਜੇਕਰ ਅਸੀਂ ਲਹਿੰਦੇ ਪੰਜਾਬ ਦੇ ਸਾਹਿਤਕਾਰਾਂ ਦਾ ਨਾ ਕਰੀਏ ਤਾਂ ਮੇਰੀ ਗੱਲ ਸ਼ਾਇਦ ਪੂਰੀ ਨਾ ਹੋਊਗੀ। ਸਿਰਫ ਇੱਕ ਮਿੰਟ ਦੇ ਤੀਹ ਸੈਕਿੰਡ 'ਚ ਮੈਂ ਗੱਲ ਪੂਰੀ ਕਰਾਂਗਾ ਕਿ ਸਾਡੇ ਕੋਲ ਰਿਆਜ਼ ਖੋਖਰ ਮੀਆਂ, ਉਹ ਪੰਜਾਬੀ ਸ਼ਾਇਰੀ ਦੇ ਨਾਂ ਉਹਨਾਂ ਦਾ ਜ਼ਿਕਰਯੋਗ ਹੈ, ਤੇ ਹਮਰਾਜ਼ ਅਹਿਸਨ, ਉਹਨਾਂ ਨੇ ਉਰਦੂ ਤੋਂ ਇਲਾਵਾ ਗੁਰਮੁਖੀ ਵਿੱਚ ਲਿਖਿਆ, ਤੇ ਮਦਰ ਤਿਰਮਜ਼ੀ, ਉਹ ਵੀ ਲਹਿੰਦੇ ਪੰਜਾਬ ਦੇ ਵੱਡੇ ਸ਼ਾਇਰ, ਤੇ ਨੁਜ਼ਰਤ ਅੱਬਾਸ ਜੀ ਵੀ ਸਾਡੇ ਬੈਠੇ ਨੇ, ਉਹਨਾਂ ਨੇ ਵੀ ਪੰਜਾਬੀ ਸ਼ਾਇਰੀ ਦੇ ਵਿੱਚ ਤੇ ਹੋਰ ਆਪਣਾ ਕੰਮ ਕੀਤਾ ਹੈ। ਸੋ ਮੈਂ ਸਮੇਂ ਦੇ ਮੁਤਾਬਕ ਆਪਣੇ ਆਪ ਨੂੰ ਇੱਥੇ ਸਮੇਟਦਾ ਹਾਂ, ਪਰ ਬਰਤਾਨਵੀ ਪੰਜਾਬੀ ਸਾਹਿਤ ਨੂੰ ਅੱਜ ਵੀ ਤੇ ਕੱਲ੍ਹ ਵੀ ਹਮੇਸ਼ਾ ਵੱਡੀਆਂ ਸਫਾਂ ਦੇ ਵਿੱਚ ਦੇਖਿਆ ਜਾਂਦਾ ਤੇ ਇਸ ਸਾਹਿਤ ਦਾ ਬੇਸ਼ੱਕ ਅੱਜ ਸਦਾ ਸੰਸਾਰ ਗਲੋਬਲੀ ਸੰਸਾਰ ਹੈ, ਅੱਜ ਦਾ ਪੰਜਾਬ ਦਰਿਆਵਾਂ ਤੋਂ ਸਮੁੰਦਰਾਂ ਤੱਕ ਪਾਰ ਪਹੁੰਚ ਕੇ ਇੱਕ ਪਿੰਡ ਬਣ ਚੁੱਕਾ ਹੈ, ਪਰ ਬਰਤਾਨਵੀ ਸਾਹਿਤ ਨੂੰ ਕਦੇ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਸ ਵਿੱਚ ਜਿੱਥੇ ਬਰਤਾਨਵੀ ਲੇਖਕਾਂ ਦੀ ਭੂਮਿਕਾ ਰਹੀ ਹੈ, ਇਸ ਲੋਕਾਂ ਦੀ ਭੂਮਿਕਾ ਰਹੀ ਹੈ, ਇਸ ਵਿੱਚ ਦੇਸ਼ ਪ੍ਰਦੇਸ਼ ਤੇ ਪੰਜਾਬ ਟਾਈਮਸ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਨੇ ਬਰਤਾਨਵੀ ਪੰਜਾਬੀ ਸਾਹਿਤ ਨੂੰ ਵੱਡਾ ਹੁਲਾਰਾ ਦਿੱਤਾ। ਧੰਨਵਾਦ ਜੀ।
ਧੰਨਵਾਦ ਜੀ ਚਾਹਲ ਸਾਹਿਬ। ਚਾਹਲ ਸਾਹਿਬ, ਤੁਹਾਡਾ ਬਹੁਤ ਬਿਹਤਰ ਪੇਪਰ, ਤੁਸੀਂ ਬੜੀ ਮਿਹਨਤ ਕੀਤੀ ਹੈ, ਕੰਮ ਕੀਤਾ। ਮੇਰਾ ਖਿਆਲ ਤੁਸੀਂ ਆਪ ਹੀ ਐਕਨੋਲਜ ਕਰਦੇ ਹੋਵੋਗੇ ਕਿ ਉੱਨੀ ਸੌ ਸੱਠ ਤੋਂ ਪਹਿਲਾਂ ਵੀ ਕਵਿਤਾ ਇੱਥੇ ਰਚੀ ਗਈ ਹੈ, ਜਿਹਦੇ ਬਾਰੇ ਐਸ ਪੀ ਸਿੰਘ ਜਾਂ ਇਹ ਜਿਹੜੇ ਲੇਖਕ ਤੁਸੀਂ ਲਿਖ ਉਹਨਾਂ ਦੇ ਉਹਨਾਂ ਦੇ ਧਿਆਨ ਦੇ ਵਿੱਚ ਜ਼ਿਕਰ ਉਹਨਾਂ ਨੇ ਨਹੀਂ ਕੀਤਾ।
ਜੀ ਜੀ।
ਮਿਸਾਲ ਦੇ ਤੌਰ ਤੇ ਕੋਵੈਂਟਰੀ ਰੌਣਕੀ ਰਾਮ ਕਿੱਸੇ ਲਿਖਦੇ ਰਹੇ ਆ ਉੱਨੀ ਸੌ ਤੀਹ ਦੇ ਵਿੱਚ, ਫੈਕਟਰੀ 'ਚ ਕੰਮ ਕਰਨਾ ਤੇ ਕਿਸੇ ਉਹ ਆਕਸਫੋਰਡ ਵਾਲੇ ਪ੍ਰੀਤਮ ਸਿੰਘ ਹੁਣੀ ਲੈ ਕੇ ਗਏ ਆਰਕਾਈਵ ਦੇ ਵਿੱਚੋਂ ਤੇ ਉਹਦਾ ਐਨਾਲਿਸਿਸ ਕਰਨਗੇ। ਤੇ ਦੂਸਰਾ ਈਸਟ ਲੰਡਨ ਦੇ ਵਿੱਚ ਪੰਜਾਹ ਸੱਠ ਦੇ ਵਿੱਚ ਗਿਆਨੀ ਮੱਖਣ ਸਿੰਘ ਮਰਗਿੰਦ, ਉਹਨਾਂ ਨੇ ਵੀ ਕਵਿਤਾ ਆਪਣੀ ਲਿਖੀ, ਕਿਤਾਬਾਂ ਉਹਨਾਂ ਦੀਆਂ ਕਾਫੀ ਹੈਗੀਆਂ। ਜਾਣੀ ਮਤਲਬ ਵੀ ਇਸ ਕਹਿ ਲਓ ਵੀ ਗਰੁੱਪ ਦੇ ਵਿੱਚ ਇਹਨਾਂ ਨੂੰ ਇਹ ਸਾਹਿਤ ਮੰਨਦੇ ਹੀ ਨਹੀਂ ਸੀਗੇ, ਇਹ ਤੁਸੀਂ ਕਹਿ ਚੁੱਕੇ ਹੋ।
ਜੀ ਜੀ ਜੀ।
ਤੇ ਇਸੇ ਤਰ੍ਹਾਂ ਹੀ ਮੈਂ ਜ਼ਿਆਦਾ ਨਹੀਂ ਕਹਿਣਾ ਕਿਉਂਕਿ ਸਵਾਲ ਲੈਣੇ ਹੈਗੇ ਆ। ਉੱਨੀ ਸੌ ਦਸ ਦੇ ਵਿੱਚ ਸੰਤ ਤੇਜਾ ਸਿੰਘ ਇੱਥੇ ਆਏ, ਲੰਡਨ ਸਿੱਖ ਸੁਸਾਇਟੀ ਐਸਟੈਬਲਿਸ਼ ਹੋਈ, ਸ਼ੈਫਰਡ ਗੁਰਦੁਆਰਾ, ਉਹਦੇ ਨਾਲ ਸੰਬੰਧਿਤ ਕੁਝ ਲੀਫਲੇਟ, ਕੁਝ ਪੈਂਫਲੇਟ, ਕੁਝ ਲਿਟਰੇਚਰ ਆਇਆ ਬਾਹਰ ਪ੍ਰਚਾਰ ਦੇ ਸੰਬੰਧ ਦੇ ਵਿੱਚ।
ਹੂੰ ਹੂੰ।
ਉਸ ਤੋਂ ਬਾਅਦ ਸਿੱਖ ਮਿਸ਼ਨਰੀ ਸੁਸਾਇਟੀ ਨੇ ਵੀ ਕਾਫੀ ਕੁਝ ਲਿਆਂਦਾ ਤੇ ਉਸ ਤੋਂ ਬਾਅਦ ਇਹ ਇੱਕ ਕਿਸਮ ਦੀ ਆਪਣੇ ਆਪ ਦੇ ਵਿੱਚ ਲਹਿਰ ਆ। ਪਰ ਇਹਦੇ ਤੇ ਇਹ ਜਿਹੜਾ ਆਪਣਾ ਲੇਖਕ ਗਰੁੱਪ ਸੀ, ਇਹਨਾਂ ਦਾ ਨਾ ਕੋਈ ਧਿਆਨ ਗਿਆ, ਨਾ ਇਹਨਾਂ ਨੇ ਇੱਥੇ ਕੋਈ ਕੰਮ ਕੀਤਾ। ਇਹ ਬਹੁਤ ਵੱਡਾ ਗੈਪ ਹੈ। ਸਿਰਫ ਇਹਨੇ ਕਹਿਣਾ ਸੀ। ਹਾਂਜੀ, ਸਵਾਲ।
ਮੈਂ ਇੱਕ ਛੋਟਾ ਜਿਹਾ ਕਮੈਂਟ ਕਰ ਦਵਾਂ ਇੱਥੇ।
ਹਾਂਜੀ, ਕਰ ਲਓ।
ਜਿਹੜੀ ਗੱਲ ਤੁਸੀਂ ਕੀਤੀ, ਇਹ ਸਾਡਾ ਨੈਤਿਕ ਫਰਜ਼ ਬਣਦਾ ਕਿ ਅਸੀਂ, ਮੈਂ ਇਸੇ ਕਰਕੇ ਦੇਖੀਆਂ ਕੁਝ ਕਮੀਆਂ।
ਪਹਿਲਾਂ ਪਿੱਛੇ।
ਕਾਨਫਰੰਸ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਣ ਦਾ ਵੀ ਕਾਰਨ ਇਹੀ ਹੈ ਕਿ ਆਪਾਂ ਰਲ ਮਿਲ ਕੇ ਕੁਛ ਨਾ ਕੁਛ ਲੱਭੀਏ। ਸੋ ਮੈਂ ਤੁਹਾਡੇ ਨਾਲ ਸੰਪਰਕ ਵਿੱਚ ਰਹਿ ਕੇ ਇਹਦੇ ਬਾਰੇ ਵੀ ਕੋਸ਼ਿਸ਼ ਕਰੂੰਗਾ।
ਤੁਸੀਂ ਆਪਣੇ ਪੇਪਰ ਨੂੰ ਹਾਂ ਬਿਲਕੁਲ, ਪ੍ਰਿੰਟ ਹੋ, ਪਬਲਿਸ਼ ਹੋ।
ਜੀ
ਹਾਂ ਬਿਲਕੁਲ।
ਜੀ
ਹਾਂਜੀ, ਸਾਹ ਸਾਹਿਬ।
ਬਲਵਿੰਦਰ ਸਿੰਘ ਚਾਹਲ ਜੀ, ਮੇਰਾ ਸਵਾਲ ਹੈ ਵੀ ਤੁਸੀਂ ਇੱਕ ਲਾਈਨ, ਇੱਕ ਕਮੈਂਟ ਵਿੱਚ ਮਾਰਕਸਵਾਦੀ ਤੇ ਪ੍ਰਗਤੀਸ਼ੀਲ ਜਿਹੜੀ ਪ੍ਰਗਤੀਵਾਦੀ ਦੀ ਕਵਿਤਾ 'ਚ ਕੁਝ ਵਖਰੇਵਾਂ ਦਰਸਾਇਆ ਪੰਜਾਬੀ ਸਾਹਿਤ ਦਾ, ਵਿਰੋਧ ਵੀ ਦਿਖਾਇਆ।
ਜੀ।
ਕੀ ਉਹ ਵਿਰੋਧ ਅੱਜ ਵੀ ਹੈ ਜਾਂ ਪੰਜਾਬੀ ਸਾਹਿਤ ਬਰਤਾਨੀਆ ਦੇ ਵਿੱਚ ਉਸ ਲੈਵਲ ਤੇ ਖੜਾ ਜਿਸ ਨੂੰ ਗਲੋਬਲੀ ਸਾਹਿਤ ਜਾਂ ਪੰਜਾਬੀ ਸਾਹਿਤ ਕਿਹਾ ਜਾ ਸਕਦਾ?
ਨਹੀਂ, ਇਹ ਵਿਰੋਧ ਓਨਾ ਹੁਣ ਨਹੀਂ ਹੈ ਜਿੰਨਾ ਪਹਿਲਾਂ ਸੀ।
ਕਿਉਂਕਿ ਡਾਕਟਰ ਦਵਿੰਦਰ ਕੌਰ ਇੱਥੋਂ ਦੇ ਚਿੰਤਕ ਨੇ, ਉਹਨਾਂ ਨੇ ਆਪ ਇਸ ਗੱਲ ਨੂੰ ਕੱਟਿਆ ਕਿ ਸਾਨੂੰ ਬਰਤਾਨਵੀ ਪੰਜਾਬੀ ਸਾਹਿਤ ਦੀ ਜਿੰਨੀ ਵੀ ਹੁਣ ਤੱਕ ਕੰਮ ਹੋਇਆ ਉਹਨੂੰ ਸਮਝਣ ਵਾਸਤੇ ਸਮਝਣਾ ਪਊਗਾ ਤੇ ਪ੍ਰਗਤੀਵਾਦੀ ਲਹਿਰ ਨੂੰ, ਪ੍ਰਗਤੀਵਾਦੀ ਜਿਹੜਾ ਸਾਹਿਤ ਆ ਉਹਨੂੰ ਇੱਕ ਵੱਖਰਾ ਸਥਾਨ ਦੇਣਾ ਹੀ ਪਊਗਾ ਔਰ ਦੇ ਰਹੇ ਨੇ।
ਚੰਡੀਗੜ੍ਹ ਵਾਲੇ ਸਰਦਾਰ ਸਾਹਿਬ ਤੇ ਫਿਰ ਕੰਦੋਲਾ ਸਾਹਿਬ।
ਅਹ ਬਲਵਿੰਦਰ ਜੀ, ਤੁਸੀਂ ਬੜਾ ਸੋਹਣਾ ਵਿਜ਼ੂਅਲ ਦੇ ਕੇ ਬੜਾ ਸੰਖੇਪ ਦੇ ਵਿੱਚ ਹਰੇਕ ਬੰਦੇ ਦੀ ਕੰਟਰੀਬਿਊਸ਼ਨ ਸਾਡੇ ਸਾਹਮਣੇ ਪੇਸ਼ ਕੀਤੀ ਹੈ, ਬੜਾ ਕੁਝ ਸਾਨੂੰ ਪਤਾ ਲੱਗਾ। ਔਰ ਮੇਰਾ ਆਬਜ਼ਰਵੇਸ਼ਨ ਜਾਂ ਮੇਰੀ ਕੁਐਸਚਨ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੇ ਪਹਿਲੀ ਪੀੜ੍ਹੀ ਦੇ ਲੋਕ ਇੱਥੇ ਆਏ, ਉਹਨਾਂ ਦੇ ਵਿੱਚ ਭੂ ਹੇਰਵੇ ਦਾ ਕਾਫੀ ਲਿਟਰੇਚਰ ਸੀ, ਤੇ ਵੀ ਹੁਣ ਜਿਹੜਾ ਹੈਗਾ ਉਹਦੇ 'ਚ ਕੀ, ਹੁਣ ਜਿਹੜਾ ਲਿਟਰੇਚਰ ਲਿਖਿਆ ਜਾ ਰਿਹਾ ਉਹ ਇਸ ਤੋਂ ਬਦਲ ਚੁੱਕਿਆ ਕਿ ਉੱਥੇ ਹੀ ਖੜਾ, ਜਾਂ ਹੁਣ ਕਿਸ ਤਰ੍ਹਾਂ ਦਾ ਲਿਟਰੇਚਰ ਆ ਰਿਹਾ? ਦੂਸਰਾ, ਕੀ ਜਿਹੜੇ ਬੱਚੇ ਇੱਥੇ ਆ ਕੇ, ਜਿਹੜੇ ਬੱਚੇ ਇੱਥੇ ਪੈਦਾ ਹੋਏ ਪੰਜਾਬੀਆਂ ਦੇ, ਜਿਹੜੇ ਭੂ ਹੇਰਵੇ ਦਾ ਜਿਹਨਾਂ ਨੂੰ ਸ਼ਿਕਾਰ ਨਹੀਂ ਹੋਣਾ ਪਿਆ, ਕੀ ਉਹ ਵੀ ਸਾਹਿਤ ਲਿਖ ਰਹੇ ਆ ਇੱਥੋਂ ਦੀ ਜੰਮੀ ਨਵੀਂ ਜਨਰੇਸ਼ਨ ਜਾਂ ਪੜ੍ਹ ਰਹੇ ਆ? ਉਹਨਾਂ ਦਾ ਕੀ ਸਥਿਤੀ ਸਥਿਤੀ ਹੈ ਇਸ ਮਾਮਲੇ ਵਿੱਚ?
ਦੇਖੋ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਕਿ ਅੱਜ ਕਿੱਦਾਂ ਦਾ ਸਾਹਿਤ ਰਚਿਆ ਜਾ ਰਿਹਾ, ਅੱਜ ਦਾ ਸਾਹਿਤ ਭੂ ਹੇਰਵੇ ਨਾਲ ਸੰਬੰਧਿਤ ਸਾਹਿਤ ਨਹੀਂ ਹੈਗਾ, ਕਿਉਂਕਿ ਜਿਹੜੇ ਲੇਖਕ ਪਹਿਲਾਂ ਆਏ ਸੀ ਉਹਨਾਂ ਨੂੰ ਆਪਣੀ ਸਥਾਪਤੀ ਦਾ ਫਿਕਰ ਸੀ। ਅੱਜ ਦੇ ਲੇਖਕਾਂ ਨੂੰ ਉਹ ਫਿਕਰ ਨਹੀਂ ਹੈਗਾ ਜਿਹੜੇ ਇੱਥੇ ਰਹਿੰਦੇ ਆ, ਜਾਂ ਉਸ ਹਾਲਾਤ ਬਦਲ ਗਏ, ਬਹੁਤ ਕੁਝ ਬਦਲ ਗਿਆ, ਭੂ ਹੇਰਵਾ ਹੁਣ ਰਿਹਾ ਹੀ ਨਹੀਂ। ਜੇ ਕਿਸੇ ਨੇ ਅੱਜ ਪੰਜਾਬ ਨੂੰ ਜਾਣਾ ਹੋਵੇ ਤਾਂ ਟਿਕਟ ਲੈਂਦਾ ਤੇ ਚੜ੍ਹ ਜਾਂਦਾ। ਅੱਗੇ ਸਾਲ ਲੱਗ ਜਾਂਦੇ ਸੀ, ਕਈ ਮਹੀਨੇ, ਸਾਲ, ਦਹਾਕੇ ਵੀ ਲੱਗ ਜਾਂਦੇ ਸੀ। ਦੂਸਰਾ, ਤੁਸੀਂ ਜਿਹੜਾ ਗੱਲ ਕਰਦੇ ਹੋ ਇੱਥੇ ਦੇ ਲੇਖ ਬੱਚਿਆਂ ਦੀ, ਅਜੇ ਤੱਕ ਬੱਚੇ ਜਿਹੜੇ ਸਾਡੇ ਨੇ ਉਹ ਅੰਗਰੇਜ਼ੀ ਵਿੱਚ ਤਾਂ ਲਿਖਦੇ ਨੇ ਬਹੁਤ, ਪਰ ਪੰਜਾਬੀ ਦਾ ਸਾਡੇ ਕੋਲ ਕੋਈ ਵਿਰਲਾ ਵਿਰਲਾ ਹੀ ਹੈ, ਜਿਹਦੇ ਨਾਵਲਕਾਰ ਰੂਪ ਢਿੱਲੋਂ ਹੈ, ਉਸਨੇ ਛੇ ਸੱਤ ਨਾਵਲ ਲਿਖੇ ਪੰਜਾਬੀ ਦੇ ਵਿੱਚ, ਪਰ ਉਹ ਵੀ ਅਜੇ ਬਹੁਤਿਆਂ ਨੂੰ, ਕਿਉਂਕਿ ਉਹਦੀ ਇੱਥੋਂ ਦੀ ਸਾਰੀ ਜਿਹੜੀ ਹੈਗੀ ਹੈ ਐਕਸੈਂਟ ਹੈਗਾ ਤੇ ਉਹਨੂੰ ਕੋਈ ਕੋਈ ਪੜ੍ਹਦਾ। ਸੋ ਲਿਖਦੇ ਹੈ ਨੇ, ਪਰ ਕੋਈ ਵਿਰਲਾ, ਅਸੀਂ ਉਂਗਲਾਂ ਤੇ ਗਿਣ ਸਕਦੇ ਹਾਂ।
ਧੰਨਵਾਦ ਜੀ। ਕੰਦੋਲਾ ਸਾਹਿਬ, ਸਵਾਲ।
ਬਿਲਕੁਲ ਜੀ, ਸਵਾਲ ਕਰੂੰਗਾ। ਬਹੁਤ ਬਹੁਤ ਵਧੀਆ ਜੀ Balwinder ਜੀ, ਤੁਸੀਂ ਇਹ ਪੇਪਰ ਜਿਹੜਾ ਪਰਚਾ ਪੜ੍ਹ ਪੜ੍ਹਿਆ ਹੈਗਾ, ਲੇਕਿਨ ਜੇਕਰ ਤੁਸੀਂ ਇਹਨੂੰ ਸਾਹਿਤ ਕਹਿੰਦੇ ਆ, ਮੇਰਾ ਖਿਆਲ ਹੈ ਕਿ ਤੁਹਾਨੂੰ ਬਰਤਾਨਵੀ ਪੰਜਾਬੀ ਕਵਿਤਾ ਕਹਿ ਦੇਣਾ ਚਾਹੀਦਾ ਸੀ।
Thank you.
ਜੇ ਤੁਸੀਂ ਸਾਹਿਤ ਕਹਿੰਦੇ ਆ ਤੇ ਤੁਹਾਨੂੰ ਜੋ ਸੱਚਮੁੱਚ ਸਾਹਿਤ ਇੱਥੇ ਰਚਿਆ ਗਿਆ, ਸੰਘਾ ਸਾਹਿਬ ਨੇ ਕੋਵੈਂਟਰੀ ਔਰ ਮੈਂ ਕਹੂੰਗਾ ਕਿ ਜਿਹੜਾ ਲਮਿੰਗਟਨ ਸਪਾ ਆ, ਇਹ ਇਸ ਸਾਹਿਤ ਦੇ, ਪੰਜਾਬੀ ਸਾਹਿਤ ਦੇ ਕੇਂਦਰ ਹੁੰਦੇ ਸੀ, ਬਹੁਤ ਤਾਕਤਵਰ ਕੇਂਦਰ ਹੁੰਦੇ ਸੀ ਔਰ ਉਹਨੂੰ ਮਾਰਕਸਵਾਦੀ ਸਾਹਿਤ ਕਹਿ ਕੇ ਉਹਨੂੰ ਕੂੜੇ 'ਚ ਸਿੱਟ ਦੇਣਾ, ਮੇਰਾ ਖਿਆਲ ਹੈ ਕਿ ਇਹ ਉਹਦੇ ਨਾਲ ਇਨਸਾਫ ਨਹੀਂ ਹੈਗਾ ਕਿ ਜੇਕਰ ਤੁਸੀਂ ਬਰਤਾਨਵੀ ਸਾਹਿਤ ਕਹਿੰਦੇ ਆ ਤੇ ਤੁਹਾਨੂੰ ਉਹਦਾ ਜ਼ਿਕਰ ਵੀ ਕਰਨਾ ਚਾਹੀਦਾ ਸੀਗਾ। ਮੇ ਮੇਰੀ ਖੁਸ਼ਕਿਸਮਤੀ ਹੈ ਕਿ ਉਸ ਵੇਲੇ ਮੈਂ ਕੋਵੈਂਟਰੀ 'ਚ ਪੜ੍ਹਦਾ ਸੀ, ਜਿੰਨੇ ਵੀ ਤੁਸੀਂ ਨਾਂ ਲਏ ਹੈਗੇ ਆ ਉਹ ਉਹਨਾਂ ਦਾ ਮੇਰੇ ਨਾਲ ਸੰਬੰਧ ਹੁੰਦਾ ਸੀ। ਮੈਂ ਉਹਨਾਂ ਦੇ ਵਿੱਚ ਰਚਦਾ ਤਾਂ ਨਹੀਂ ਸੀ ਕਿਉਂਕਿ ਮੈਂ ਪੜ੍ਹਦਾ ਹੁੰਦਾ ਸੀ, ਸਾਇੰਸ ਦੀ ਪੜ੍ਹਾਈ ਕਰਦਾ ਸੀ, ਲੇਕਿਨ ਮੈਂ ਮੈਂ ਮਹਿਸੂਸ ਕਰਦਾ ਕਿ ਉਹ ਜਿਹੜਾ ਸਾਹਿਤ ਰਚਿਆ ਗਿਆ, ਜਿਹਨੂੰ ਕਿ ਖੱਬੇ ਪੱਖੀ ਸਾਹਿਤ, ਉਹਦੇ ਵਿੱਚ ਰਾਜਨੀਤੀ ਦਾ ਵਿਸ਼ਲੇਸ਼ਣ ਜਿਹੜਾ ਉਹ ਕਰਦੇ ਸੀਗੇ, ਉਹ ਬਹੁਤ ਸੋਲਿਡ ਹੁੰਦਾ ਸੀ, ਉਹਦਾ ਵੀ ਜ਼ਿਕਰ ਕਰਨਾ ਬਣਦਾ ਸੀ ਮੇਰਾ ਖਿਆਲ ਹੈ।
Thank you ਜੀ,
ਤੁਹਾਡਾ ਕੀ ਖਿਆਲ ਹੈ?
ਦੇਖੋ ਕੰਦੋਲਾ ਜੀ, ਮੈਂ ਸ਼ੁਰੂ ਦੇ ਵਿੱਚ ਹੀ ਤੁਹਾਨੂੰ ਦੱਸਿਆ ਕਿ ਬਰਤਾਨਵੀ ਪੰਜਾਬੀ ਸਾਹਿਤ ਦਾ ਬਹੁਤ ਵੱਡਾ ਖੇਤਰ ਆ। ਮੈਂ ਸਿਰਫ ਇਸ ਵਾਰੀ ਆਪਣੀ ਖੋਜ ਨੂੰ ਕਵਿਤਾ ਤੇ ਸਮੀਖਿਆ ਤੱਕ ਰੱਖਿਆ। ਮੈਂ ਟਾਈਟਲ ਦੇ ਨਾਲ ਸੰਬੰਧਿਤ ਤੁਹਾਡੀ ਗੱਲ ਜਿਹੜੀ ਤੁਸੀਂ ਕਰਦੇ ਹੋ, ਪਰ ਉਹਨੂੰ ਆਪਾਂ ਸਫ਼ਰ ਨੂੰ ਖਤਮ ਨਹੀਂ ਕਰ ਦਿੱਤਾ। ਆਪਾਂ ਰਾਤ ਵੀ ਗੱਲ ਕਰਦੇ ਸੀ ਕਿ ਜੇ ਆਪਾਂ ਲੰਮਾ ਸਫ਼ਰ ਤੈਅ ਕਰਨਾ ਹੈ ਤੇ ਇਸ ਵਾਰੀ ਦੇ ਵਿੱਚ ਖਤਮ ਨਹੀਂ ਕਰਨਾ ਅਸੀਂ।
ਧੰਨਵਾਦ ਜੀ, ਕਿਉਂਕਿ ਮੁੱਖ ਦੀ ਗੱਲ ਹੈ ਕਿ ਵੀ ਜਿਹੜੀ ਕਵਿਤਾ ਹੈ ਉਹ ਸਾਹਿਤ ਦਾ ਇੱਕ ਐਸਪੈਕਟ ਹੈ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੇ ਚਾਹਲ ਸਾਹਿਬ, ਬਹੁਤ ਧੰਨਵਾਦ ਤੁਹਾਡਾ।
Thank you ਜੀ, thank you
ਤੁਸੀਂ ਮਿਹਨਤ ਕੀਤੀ, ਇੱਕ ਨਵੇਂ ਇੱਕ ਕਿਸਮ ਦਾ ਰਾਹ ਤੁਸੀਂ ਖੋਲ੍ਹਿਆ ਹੈਗਾ ਤੇ ਉਸ ਦੇ ਹੋਗਾ ਤੁਰਨਗੇ ਲੋਕ।
ਜੀ, ਜ਼ਰੂਰ ਜ਼ਰੂਰ, ਧੰਨਵਾਦ।
ਧੰਨਵਾਦ ਜੀ।